ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਮੈਂ ਬਣਾਉਂਗੀ ਕੱਚੇ ਆਲੂਆਂ ਦੇ ਨਿਊਡਲ। ਕੱਚੇ ਆਲੂਆਂ ਦੇ ਨਿਊਡਲ ਆਪਾਂ ਕਿਵੇਂ ਬਣਾਵਾਂਗੇ, ਉਹਦੇ ਵਾਸਤੇ ਵੀਡੀਓ ਨੂੰ ਤੁਹਾਨੂੰ ਪੂਰਾ ਦੇਖਣਾ ਪਊਗਾ। ਹਾਂਜੀ, ਤੇ ਵੀਡੀਓ ਨੂੰ ਤੁਸੀਂ ਪੂਰਾ ਦੇਖੋ ਵੀ ਆਪਾਂ ਜਿਹੜੇ ਇਹ ਨਿਊਡਲ ਕਿਸ ਤਰ੍ਹਾਂ ਬਣਾਵਾਂਗੇ, ਕਿਹੜਾ ਕਿਹੜਾ ਸਮਾਨ ਪਾ ਕੇ ਨਿਊਡਲ ਬਣਾ ਕੇ ਤਿਆਰ ਕਰਾਂਗੇ। ਬਹੁਤ ਹੀ ਆਸਾਨ ਰੈਸਪੀ ਆ। ਨਿਊਡਲ ਬਣਾਉਣ ਵਾਸਤੇ ਤੇ ਆਪਣੇ ਕੋਲੇ ਹੈਗੇ ਆ 3 ਕੱਚੇ ਆਲੂ। ਤੇ ਆਲੂਆਂ ਨੂੰ ਮੈਂ ਧੋ ਕੇ, ਇਹਨਾਂ ਤੇ ਮਿੱਟੀ ਜਿਹੀ ਲੱਗੀ ਸੀਗੀ, ਉਸ ਤੋਂ ਬਾਅਦ ਮੈਂ ਇਹਨਾਂ ਨੂੰ ਛਿੱਲ ਲਿਆ ਗਾ। ਛਿੱਲ ਕੇ ਫਿਰ ਉਸ ਤੋਂ ਬਾਅਦ ਮੈਂ ਧੋ ਲਿਆ ਸੀਗਾ। ਤੇ ਹੁਣ ਆਪਾਂ ਇਹਨਾਂ ਨੂੰ ਚੀਰ ਲਾਂਗੇ। ਚੀਰਨਾ ਆਪਾਂ ਏਦਾਂ, ਆਹ ਪਾਸਾ ਇਹਦਾ ਲਾਹ ਦੇਣਾ ਗਾ ਤੇ ਆਹ ਵੀ ਥੋੜਾ ਜਿਹਾ ਪਾਸਾ ਲਾਹ ਦੇਣਾ ਗਾ। ਤੇ ਪਤਲਾ ਪਤਲਾ ਛਿਲਕਾ ਲਾਉਣਾ ਗਾ ਇਸ ਤਰ੍ਹਾਂ, ਆਹ ਜਾਣੀ ਕਿ ਆਲੂ ਆਪਾਂ ਚੀਰਨਾ, ਮੋਟਾ ਨਹੀਂ ਚੀਰਨਾ ਗਾ। ਪਹਿਲਾਂ ਆਪਾਂ ਇਸ ਤਰ੍ਹਾਂ ਆਲੂ ਨੂੰ ਚੀਰ ਲਾਂਗੇ। ਹੁਣ ਆਪਾਂ ਕੇਰਾ ਇੱਕ ਆਲੂ ਚੀਰ ਲਿਆ ਗਾ ਇਸ ਤਰ੍ਹਾਂ, ਤੇ ਹੁਣ ਆਪਾਂ ਇਹਨੂੰ ਏਦਾਂ ਚੀਰਨਾ ਇਸ ਤਰ੍ਹਾਂ। ਬਸ ਪਤਲੇ ਪਤਲੇ ਇਸ ਤਰ੍ਹਾਂ ਇਹਨਾਂ ਦੇ ਪੀਸ ਲਾਉਣੇ ਹੈਗੇ ਆ, ਮੋਟੇ ਪੀਸ ਨਹੀਂ ਲਾਉਣੇ। ਦੇਖੋ ਇਸ ਤਰੀਕੇ ਨਾਲ ਬਸ ਐ ਪਤਲੇ ਪਤਲੇ ਆਲੂ ਲਾਈ ਜਾਣੇ ਆ। ਦੇਖੋ ਜੀ, ਸਾਰੇ ਆਲੂ ਇਸ ਤਰ੍ਹਾਂ ਆਪਾਂ ਲੰਬਾਈ ਦੇ ਵਿੱਚ ਪਤਲੇ ਪਤਲੇ ਪੀਸ ਕੱਟ ਕਰ ਲਏ ਆ। ਵਿੱਚੋਂ ਕਈ ਥੋੜੇ ਬਹੁਤੇ ਨਾ ਵਿੱਚ ਲਾਲ ਜਿਹੇ ਆਲੂ ਸੀਗੇ। ਤੇ ਹੁਣ ਇੱਧਰ ਆਪਾਂ ਪਾਣੀ ਲੈ ਲਿਆ ਇੱਕ ਬਰਤਨ ਦੇ ਵਿੱਚ, ਠੰਡਾ ਪਾਣੀ ਹੈ ਇਹ। ਸਾਰੇ ਆਲੂਆਂ ਨੂੰ ਆਪਾਂ ਇਸ ਤਰ੍ਹਾਂ ਧੋ ਲਾਂਗੇ। ਦੇਖੋ ਕਿੰਨਾ ਮੈਲਾ ਪਾਣੀ ਹੋ ਗਿਆ ਨਾ, ਵਧੀਆ ਜੇ ਧੋ ਲਾਂਗੇ ਐ ਹਲਕੇ ਹਲਕੇ ਹੱਥ ਜੇ ਨਾਲ, ਜ਼ਿਆਦਾ ਮਸਲ ਕੇ ਨਹੀਂ, ਕਿਤੇ ਆਪਣੇ ਪੀਸ ਇਹ ਟੁੱਟ ਵੀ ਨਾ ਜਾਣ। ਇਸੇ ਬਰਤਨ ਦੇ ਵਿੱਚ ਹੁਣ ਆਪਾਂ ਨਾ ਕੱਢ ਲੈਨੇ ਆ ਆਲੂਆਂ ਨੂੰ। ਆਸਾਨ ਰੈਸਪੀ ਆ, ਤੁਸੀਂ ਜ਼ਰੂਰ ਟਰਾਈ ਕਰਕੇ ਦੇਖਿਓ, ਬਸ ਵੀਡੀਓ ਨੂੰ ਪੂਰਾ ਦੇਖਿਓ। ਹੁਣ ਇੱਧਰ ਆਪਾਂ ਕੜਾਹੀ ਦੇ ਵਿੱਚ ਨਾ ਪਾਣੀ ਗਰਮ ਕਰਕੇ ਰੱਖ ਲਿਆ ਹੈਗਾ ਤੇ ਗੈਸ ਹਜੇ ਤੱਕ ਔਨ ਹੀ ਹੈਗਾ। ਹੁਣ ਥੋੜਾ ਜਿਹਾ ਨਮਕ ਪਾ ਦਾਂਗੇ ਤੇ 1.5 ਕੁ ਚਮਚਾ ਆਪਾਂ ਰਿਫਾਈਂਡ ਤੇਲ ਪਾ ਦੇਣਾ ਹੈਗਾ। ਚੰਗੀ ਤਰ੍ਹਾਂ ਆਪਾਂ ਪਾਣੀ ਦੇ ਵਿੱਚ ਇਹਨੂੰ ਮਿਲਾ ਦਾਂਗੇ, ਨਮਕ ਨੂੰ ਤੇ ਤੇਲ ਨੂੰ। ਪਾਣੀ ਆਪਣਾ ਫੁੱਲ ਗਰਮ ਹੈਗਾ। ਹੁਣ ਆਪਣੇ ਜਿਹੜੇ ਕੱਟੇ ਹੋਏ ਆਲੂ ਆ, ਇਹ ਆਪਾਂ ਪਾਣੀ ਦੇ ਵਿੱਚ ਪਾ ਦਾਂਗੇ। ਤੇ ਬਸ ਨਾ ਸਿਰਫ ਆਪਾਂ 2-3 ਮਿੰਟ ਹੀ ਆਲੂਆਂ ਨੂੰ ਸੇਕ ਲਵਾਉਣਾ ਗਾ, ਜ਼ਿਆਦਾ ਟਾਈਮ ਸੇਕ ਨਹੀਂ ਲਵਾਉਣਾ, ਵੀ ਹਲਕਾ ਜਿਹਾ ਸੇਕ ਲੱਗ ਗਿਆ ਉਦੋਂ ਤੱਕ। ਪੂਰੇ ਸੌਫਟ ਨਹੀਂ ਕਰਨੇ, ਨਹੀਂ ਤਾਂ ਫਿਰ ਤੁਹਾਨੂੰ ਪਤਾ ਹੀ ਜ਼ਿਆਦਾ ਹੀ ਹੋ ਜਾਣਗੇ, ਟੁੱਟ ਜਾਣਗੇ। ਹਾਂਜੀ, ਮੈਂ ਨਿਊਡਲਾਂ ਨੂੰ ਨਾ ਢੱਕਤਾ ਸੀਗਾ ਤੇ ਇੱਕ ਉਬਾਲ ਆ ਗਿਆ ਹਲਕਾ ਜਿਹਾ, ਬਸ ਗੈਸ ਕਰ ਦੇਣੀ ਆਪਾਂ ਬੰਦ। ਇੱਕ ਉਬਾਲ ਹੀ ਦਵਾਉਣਾ ਸੀ ਨਿਊਡਲਾਂ ਨੂੰ। ਤੇ ਹੁਣ ਆਪਾਂ ਇਹਨਾਂ ਨੂੰ ਕੱਢ ਲੈਨੇ ਆ ਪਾਣੀ ਦੇ ਵਿੱਚੋਂ। ਤੇ ਇੱਧਰ ਆਪਣੇ ਹੁਣ ਪਲੇਟ ਰੱਖੀ ਹੋਈ ਆ, ਤੇ ਜਿਹੜਾ ਆਪਣੇ ਥੱਲੇ ਨਾ ਭਾਂਡਾ ਵੀ ਰੱਖਿਆ ਹੋਇਆ, ਤੇ ਜਿਹੜਾ ਕੋਈ ਐਕਸਟਰਾ ਪਾਣੀ ਹੋਊਗਾ ਨਾ, ਉਹ ਨੀਚੇ ਵਾਲੇ ਭਾਂਡੇ 'ਚ ਜਾ ਵੜੂਗਾ। ਇਹ ਆਪਾਂ ਇਹ ਮੋਰੀਆਂ ਜਿਹੀਆਂ ਵਾਲੀ ਪਰਾਤ ਰੱਖਤੀ ਸੀਗੀ। ਬਸ ਹਲਕੇ ਹਲਕੇ ਹੱਥ ਨਾਲ ਇਹਨਾਂ ਨੂੰ ਕੱਢਣਾ ਗਾ ਤੇ ਜ਼ਿਆਦਾ ਇਹਨਾਂ ਨੂੰ ਹਿਲਾਉਣਾ ਵੀ ਨੀਗਾ।
ਆਲੂਆਂ ਨੂੰ ਆਪਾਂ ਕੱਢ ਲਿਆ ਸੀਗਾ ਤੇ ਉਹ ਹਲਕਾ ਠੰਡੇ ਹੋਣ ਵਾਸਤੇ ਆਪਾਂ ਰੱਖਤਾ ਗਾ। ਹੁਣ ਇੱਧਰ ਆਪਾਂ ਫਿਰ ਕੜਾਹੀ ਦੇ ਵਿੱਚ 2 ਚਮਚ ਰਿਫਾਈਂਡ ਤੇਲ ਪਾ ਲੈਂਦੇ ਹਾਂ। ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲਾਂਗੇ। ਹਾਂਜੀ, ਤੇਲ ਗਰਮ ਹੋ ਗਿਆ ਤੇ ਥੋੜ੍ਹੀਆਂ ਜਿਹੀਆਂ ਆਪਣੇ ਕੋਲੇ ਹੈਗੀਆਂ ਸਬਜ਼ੀਆਂ ਕੱਟੀਆਂ। ਆਪਣੇ ਕੋਲੇ ਹੈਗਾ ਇੱਕ ਟਮਾਟਰ, ਇੱਕ ਪਿਆਜ਼, ਪੱਤਾ ਗੋਭੀ, ਅੱਧੀ ਕੁ ਗਾਜਰ। ਇਹਨਾਂ ਨੂੰ ਸਾਰੀਆਂ ਸਬਜ਼ੀਆਂ ਨੂੰ ਲੰਬਾਈ ਦੇ ਵਿੱਚ ਕੱਟ ਕਰ ਲਿਆ। ਹੁਣ ਆਪਾਂ ਇਕੱਠੀਆਂ ਸਬਜ਼ੀਆਂ ਪਾ ਦਾਂਗੇ ਤੇਲ 'ਚ ਤੇ ਗੈਸ ਦੀ ਫਲੇਮ ਆਪਾਂ ਫੁੱਲ ਹੀ ਰੱਖਣੀ ਹੈਗੀ ਆ, ਕਿਉਂਕਿ ਆਪਾਂ ਜਿਹੜਾ ਇਹਨਾਂ ਨੂੰ ਨਾ ਸਬਜ਼ੀਆਂ ਨੂੰ ਜ਼ਿਆਦਾ ਨਹੀਂ ਪਕਾਉਣਾ, ਹਲਕਾ ਜਿਹਾ ਇਹਨਾਂ 'ਚ ਕਰੰਚ ਬਣਿਆ ਰਹੂਗਾ, ਤਾਂ ਕਰਕੇ ਆਪਾਂ ਫੁੱਲ ਫਲੇਮ ਤੇ ਇਹਨਾਂ ਨੂੰ ਪਕਾਉਣਾ ਗਾ। ਬਸ ਫਟਾਫਟ ਇਹ ਕੜਛੀ ਮਾਰੀ ਜਾਣੀ ਹੈਗੀ ਆ। ਹਲਕਾ ਜਿਹਾ ਬਸ ਸਬਜ਼ੀਆਂ ਨੂੰ ਸੇਕ ਲਵਾ ਲਿਆ ਹੈਗਾ ਤੇ ਹੁਣ ਇੱਕ ਵਾਰੀ ਗੈਸ ਥੋੜਾ ਜਿਹਾ ਲੋ ਤੇ ਕਰ ਦਿੰਦੇ ਆ। ਹੁਣ ਆਪਾਂ ਮਸਾਲੇ ਐਡ ਕਰਾਂਗੇ, ਕਿਉਂਕਿ ਫੁੱਲ ਫਲੇਮ ਤੇ ਆਪਾਂ ਮਸਾਲੇ ਪਾਉਂਦੇ ਨਾ ਤੇ ਫਿਰ ਮੱਚਣ ਦੀ ਸਮੈਲ ਆ ਜਾਂਦੀ। ਇਸ ਕਰਕੇ ਬਸ ਥੋੜਾ ਜਿਹਾ ਨਮਕ ਪਾਵਾਂਗੇ, ਯਾਨੀ ਕਿ ਸਵਾਦ ਅਨੁਸਾਰ, ਕਿਉਂਕਿ ਨਮਕ ਪਹਿਲਾਂ ਵੀ ਪਾਇਆ ਹੋਇਆ ਆਪਾਂ। ਤੇ ਥੋੜਾ ਜਿਹਾ ਪਾ ਦਾਂਗੇ ਚਾਟ ਮਸਾਲਾ, ਚਟਪਟੇ ਨਿਊਡਲ ਬਣਨਗੇ ਨਾ। ਤੇ ਥੋੜੀ ਜਿਹੀ ਪਾ ਦਾਂਗੇ ਗ੍ਰੀਨ ਚਿੱਲੀ, ਹੋਵੇ ਤਾਂ ਤੁਸੀਂ ਪਾ ਦਿਓ, ਨਹੀਂ ਤੁਸੀਂ ਦੂਜਾ ਇਕੱਲੀ ਕੱਟ ਕੇ ਤੁਸੀਂ ਮਿਰਚ ਐਡ ਕਰ ਸਕਦੇ ਆ। ਤੇ 1 ਚਮਚ ਪਾ ਦਾਂਗੇ ਸੋਇਆ ਸੌਸ। ਅੱਧਾ ਕੁ ਚਮਚ ਪਾ ਦਾਂਗੇ ਰੈੱਡ ਚਿੱਲੀ ਦਾ, ਜਾਂ ਜਿੰਨਾ ਕੁ ਆਪਾਂ ਤਿੱਖਾ ਖਾਣਾ ਪਸੰਦ ਕਰਦੇ ਹਾਂ ਉਸੇ ਹਿਸਾਬ ਨਾਲ ਪਾ ਦੇਣਾ। ਤੇ ਟਮਾਟਰਾਂ ਦੀ ਸੌਸ ਪਾ ਦਾਂਗੇ 1 ਚਮਚ। ਬਸ ਨਾਲ ਦੀ ਨਾਲ ਆਪਾਂ ਇਹਨਾਂ ਨੂੰ ਹੁਣ ਕਰ ਦਿੰਨੇ ਆ ਮਿਕਸ। ਬਿਨਾਂ ਨਿਊਡਲਾਂ ਤੋਂ ਆਲੂਆਂ ਦੇ ਨਿਊਡਲ ਆਪਾਂ ਬਣਾ ਕੇ ਤਿਆਰ ਕਰਾਂਗੇ, ਉਹ ਵੀ ਨਿਊਡਲਾਂ ਵਰਗੇ, ਬਹੁਤ ਹੀ ਵਧੀਆ ਆਸਾਨ ਰੈਸਪੀ। ਤੇ ਹੁਣ ਆਪਾਂ ਗੈਸ ਕਰ ਦਿੰਨੇ ਆ ਫੁੱਲ ਤੇ। ਹੁਣ ਆਪਣੇ ਫਰਾਈ ਕੀਤੇ ਹੋਏ ਨਿਊਡਲ ਪਾ ਦਾਂਗੇ, ਯਾਨੀ ਕਿ ਆਲੂਆਂ ਵਾਲੇ ਨਿਊਡਲ। ਦੇਖੋ, ਤੇਲ ਆਪਾਂ ਤਾਂ ਪਾਇਆ ਸੀ ਵੀ ਆਲੂ ਆਪਣੇ ਵੱਖਰੇ ਵੱਖਰੇ ਰਹਿਣ। ਦੇਖੋ, ਵੱਖਰੇ ਵੱਖਰੇ ਆ ਨਾ, ਬਿਲਕੁਲ ਵੀ ਇਹ ਜੁੜੇ ਨਹੀਂ ਗੇ ਆਲੂ। ਇਸ ਕਰਕੇ ਤੁਹਾਨੂੰ ਕਿਹਾ ਸੀ ਵੀ ਵੀਡੀਓ ਨੂੰ ਪੂਰਾ ਦੇਖਿਓ, ਕਿਉਂਕਿ ਹਰ ਇੱਕ ਚੀਜ਼ ਦਾ ਆਪਾਂ ਨੂੰ ਪਤਾ ਲੱਗਦਾ ਰਹਿੰਦਾ ਹੈਗਾ। ਤੇ ਹੁਣ ਆਪਾਂ ਨਾ ਨਾਲ ਦੀ ਨਾਲ ਇਹਨਾਂ ਨੂੰ ਕਰ ਦਿੰਦੇ ਆ ਮਿਕਸ। ਹਲਕੇ ਹੱਥ ਨਾਲ ਹੀ ਮਿਕਸ ਕਰਨਾ ਗਾ, ਜ਼ਿਆਦਾ ਦਬਾ ਕੇ ਨਹੀਂ। ਕਈ ਵਾਰ ਐਂ ਹੁੰਦਾ ਵੀ ਆਲੂ ਆਪਣੇ ਕਿਤੇ ਟੁੱਟ ਵੀ ਨਾ ਜਾਣ। ਹਾਂਜੀ, ਇੱਥੇ ਨਾ ਹੁਣ ਆਪਾਂ ਪਾ ਦਾਂਗੇ ਬਸ ਥੋੜੀ ਜਿਹੀ ਹਰੇ ਧਨੀਏ ਦੀ ਚਟਨੀ। ਸਿਰਫ ਇਕੱਲੀ ਹਰੇ ਧਨੀਏ ਦੀ ਚਟਨੀ ਹੈਗੀ ਆ, ਇਹਦੇ ਵਿੱਚ ਨਾ ਥੋੜੀ ਜਿਹੀ ਮਿਰਚ ਪਾਈ ਸੀ ਇੱਕ, ਉਹ ਵੀ ਜ਼ਿਆਦਾ ਕੌੜੀ ਨਹੀਂ ਸੀ, ਇਸ ਕਰਕੇ ਆਪਾਂ ਐਡ ਕੀਤੀ ਆ। ਖਾਣ 'ਚ ਨਾ ਵਧੀਆ ਲੱਗੂ। ਬਸ ਹੁਣ ਆਪਾਂ ਨਾ ਗੈਸ ਕਰ ਦਿੰਦੇ ਆਪਾਂ ਬੰਦ। ਦੇਖੋ, ਤੇ ਨਿਊਡਲ ਆਪਣੇ ਬਣ ਕੇ ਹੋ ਗਏ ਰੈਡੀ। ਹੁਣ ਆਪਾਂ ਇੱਕ ਪਲੇਟ ਦੇ ਵਿੱਚ ਕਰ ਲਾਂਗੇ ਸਰਵ। ਦੇਖੋ, ਵੱਖਰੇ ਵੱਖਰੇ ਆਪਣੇ ਆਲੂਆਂ ਦੇ ਨਿਊਡਲ ਬਣ ਕੇ ਹੋ ਗਿਆ ਤਿਆਰ।
ਤੇ ਕੱਟੀ ਹੋਈ ਹਰੀ ਮਿਰਚ ਐਡ ਕਰਦਾ। ਇਹ ਆਪਾਂ ਬਾਅਦ ਚ ਤਾਂ ਐਡ ਕੀਤੀ, ਦੇਖਣ ਚ ਵਧੀਆ ਲੱਗੂਗਾ। ਬਸ ਹਲਕੀ ਜਿਹੀ ਸੌਫਟ ਹੋ ਜੂਗੀ, ਕਿਉਂਕਿ ਆਪਣੇ ਨਿਊਡਲ ਹੈਗੇ ਆ ਗਰਮ। ਦੇਖੋ, ਇਹਨਾਂ ਦੀ ਲੁੱਕ ਬਹੁਤ ਵਧੀਆ ਲੱਗੂਗੀ ਇਹਦਾ। ਤੇ ਬੀ ਇਹਨਾਂ ਦੇ ਕੱਢੇ ਸੀਗੇ, ਨਾਲੇ ਇਹ ਕੌੜੀ ਨਹੀਂ ਮਿਰਚ, ਤਾਂ ਕਰਕੇ ਆਪਾਂ ਐਡ ਕਰਤੀ ਆ। ਦੇਖੋ, ਜੇਕਰ ਤੁਹਾਨੂੰ ਰੈਸਪੀ ਵਧੀਆ ਲੱਗੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਕਰ ਦਿਓ। ਹਾਂਜੀ, ਇੱਕ ਸੋਹਣਾ ਜਿਹਾ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ ਤੁਹਾਨੂੰ ਅੱਜ ਦੀ ਰੈਸਪੀ ਕਿਸ ਤਰ੍ਹਾਂ ਲੱਗੀ ਆ। ਤੇ ਮਿਲਦੇ ਹਾਂ ਆਪਾਂ ਨਿਊ ਰੈਸਪੀ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।